ਜਿਸ ਧਰਤੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਸਿਰਜਣਾ ਕਰਕੇ ਸੰਸਾਰ ਵਿੱਚ ਇੱਕ ਨਵੀਂ ਕੌਮ, ਨਵਾਂ ਰੂਪ ਦੇ ਕੇ ਸਾਡੀ ਸਿਰਜਣਾ ਕੀਤੀ। ਇਹ ਉਹ ਧਰਤੀ ਹੈ ਜਿੱਥੋਂ ਬਹੁਤ ਵੱਡੇ ਇਤਿਹਾਸ ਸਿਰਜੇ ਗਏ, ਜੋ ਸਾਡੇ ਲਈ ਸਦੀਆਂ ਤੋਂ ਲੈ ਕੇ ਔਰ ਆਉਣ ਵਾਲੀਆਂ ਸਦੀਆਂ ਤੱਕ ਪ੍ਰੇਰਨਾ ਸਰੋਤ ਰਹਿਣਗੇ। ਅੱਜ ਅਸੀਂ ਇਹ ਵਿਚਾਰ ਕਰਨ ਲਈ ਇਕੱਤਰ ਹੋਏ ਹਾਂ ਕਿ ਸਾਡੀ ਪੰਥਕ ਜਮਾਤ, ਜਿਸ ਨੇ ਪੰਥ ਦੀ ਅਗਵਾਈ ਕਰਨੀ ਸੀ, ਜਿਸ ਜਮਾਤ ਨੇ ਕੌਮ ਦੇ ਭਵਿੱਖ ਨੂੰ ਸਵਾਰਨ ਲਈ, ਕੌਮ ਦੀ ਹੋਣੀ ਨੂੰ ਸਵਾਰਨ ਲਈ, ਸਾਡੇ ਦੁੱਖ ਦਰਦਾਂ ਨੂੰ ਮੱਲਮ ਲਾ ਕੇ ਉਹਨਾਂ ਲਈ ਸਾਨੂੰ ਕੋਈ ਚੰਗੇ ਰਾਹ ਦਸੇਰਾ ਬਣਨਾ ਸੀ, ਅੱਜ ਉਸ ਪਾਰਟੀ ਦਾ, ਉਸ ਪੰਥ ਪਰਸਤ ਜਮਾਤ ਦਾ, ਜਿਹਦੀ ਸਿਰਜਣਾ ਉੱਨੀ ਸੌ ਵੀਹ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਈ, ਉਹਦੇ ਹਾਲਾਤ ਕੀ ਹੋ ਗਏ? ਅਸੀਂ ਕਿੰਨੇ ਨਿਘਾਰ ਵੱਲ ਚਲੇ ਗਏ। ਕਿਉਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਲੀਡਰਸ਼ਿਪ ਨਵੀਂ ਪ੍ਰਮੋਟ ਕਰਨ ਲਈ ਨੈਤਿਕ ਅਧਿਕਾਰ ਗਵਾ ਚੁੱਕੀ ਲੀਡਰਸ਼ਿਪ ਨੂੰ ਲਾਂਭੇ ਕਰਕੇ ਹੁਕਮਨਾਮਾ ਸਾਹਿਬ ਜਾਰੀ ਕਰਨੇ ਪਏ? ਇਸ ਗੱਲ ਤੇ ਵਿਚਾਰ ਕਰਨ ਲਈ ਆਪਾਂ ਇੱਥੇ ਇਕੱਤਰ ਹੋਏ ਹਾਂ। ਸਾਧ ਸੰਗਤ ਜੀ, ਕੋਈ ਪਾਰਟੀ ਹੈ, ਪਰਿਵਾਰ ਹੈ, ਕੋਈ ਸੰਸਥਾ, ਉਹ ਓਨਾ ਚਿਰ ਹੀ ਚੱਲ ਸਕਦੀ ਹੈ, ਓਨਾ ਚਿਰ ਹੀ ਬੁਲੰਦੀਆਂ ਨੂੰ ਛੋਹ ਸਕਦੀ ਹੈ, ਜਿੰਨਾ ਚਿਰ ਉਹ ਉਸ ਸੰਸਥਾ ਦੇ, ਪਰਿਵਾਰ ਦੇ, ਪਾਰਟੀ ਦੇ ਦੀਆਂ ਭਾਵਨਾਵਾਂ ਅਨੁਸਾਰ, ਉਹਦੇ ਸੰਕਲਪ ਅਨੁਸਾਰ ਕੰਮ ਕਰੂਗੀ। ਜਦੋਂ ਅਸੀਂ ਆਪਣੇ ਅਨੁਸਾਰ ਪਾਰਟੀ ਨੂੰ ਚਲਾਉਣ ਲੱਗ ਜਾਂਦੇ ਆ, ਆਪਣੇ ਅਨੁਸਾਰ ਹੀ ਪੰਥ ਨੂੰ ਚਲਾਉਣ ਲੱਗ ਜਾਂਦੇ ਆ, ਆਪਣੇ ਅਨੁਸਾਰ ਹੀ ਪੰਥਕ ਸੰਸਥਾਵਾਂ ਨੂੰ ਚਲਾਉਣ ਲੱਗ ਜਾਂਦੇ ਆ, ਤਾਂ ਫਿਰ ਉਹ ਸੰਗਤ ਨੂੰ ਪ੍ਰਵਾਨ ਨਹੀਂ ਹੁੰਦੇ ਉਹ ਫੈਸਲੇ। ਇਹੀ ਸਾਰਾ ਕੁਝ ਅੱਜ ਅਕਾਲੀ ਦਲ ਵੱਲੋਂ ਕੀਤਾ ਜਾ ਰਿਹਾ, ਇਹੀ ਸਾਡੀ ਐਸਜੀਪੀਸੀ ਵੱਲੋਂ ਕੀਤਾ ਜਾ ਰਿਹਾ। ਜਿਨ੍ਹਾਂ ਨੇ ਸੰਸਥਾਵਾਂ ਦੀ ਰਾਖੀ ਕਰਨੀ ਸੀ, ਉਹਨਾਂ ਤੇ ਦੋਸ਼ ਲੱਗ ਰਹੇ ਨੇ ਕਿ ਉਹ ਸੰਸਥਾਵਾਂ ਦਾ ਘਾਣ ਕਰ ਰਹੇ ਨੇ। ਸੋ ਇਸ ਹਾਲਾਤ ਵਿੱਚ ਜੇ ਲੀਡਰਸ਼ਿਪ ਵੀ ਸੁੱਤੀ ਰਹੇ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਆਪਦਾ ਫਰਜ਼ ਨਿਭਾਇਆ। ਉਹਨਾਂ ਨੇ ਆਪਦੇ ਫਰਜ਼ਾਂ ਦੀ ਪੂਰਤੀ ਕਰਦੇ ਹੋਏ ਕੌਮ ਨੂੰ ਨਵੀਂ ਦਿਸ਼ਾ ਦੇਣ ਲਈ, ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣ ਲਈ ਇੱਕ ਉਪਰਾਲਾ ਕੀਤਾ ਕਿ ਨਵੀਂ ਭਰਤੀ ਸ਼ੁਰੂ ਕਰਕੇ ਨਵੀਂ ਲੀਡਰਸ਼ਿਪ ਕੌਮ ਨੂੰ ਦਿੱਤੀ ਜਾਵੇ, ਜੋ ਪੰਥ ਪ੍ਰਸਤ ਹੋਵੇ, ਕੌਮੀ ਹਿੱਤਾਂ ਦੀ ਪਹਿਰੇਦਾਰ ਹੋਵੇ। ਇਸ ਭਾਵਨਾ ਨਾਲ ਅਸੀਂ ਤੁਰੇ ਹਾਂ ਔਰ ਅਸੀਂ ਤੁਹਾਨੂੰ ਇਸ ਗੱਲ ਦਾ ਭਰੋਸਾ ਵੀ ਦਿੰਦੇ ਹਾਂ ਭਾਵੇਂ ਲੀਡਰਸ਼ਿਪ ਨਾਲ ਵੀ ਬੜੀ ਨੇੜਤਾ ਸੀ, ਬੜੇ ਰਿਸ਼ਤੇ ਵੀ ਹੁੰਦੇ ਨੇ, ਪਰੰਤੂ ਵੀਰੋ ਜਿੱਥੇ ਸਿਧਾਂਤਾਂ ਦੀ ਗੱਲ ਆ ਜਾਵੇ, ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਗੱਲ ਆ ਜਾਵੇ, ਜੇ ਉੱਥੇ ਪੰਜ ਸੱਤ ਬੰਦੇ ਜਿਨ੍ਹਾਂ ਦੇ ਨਾਂ ਫਸੀਲ ਤੋਂ ਅਨਾਉਂਸ ਹੋਏ ਹੋਣ, ਜੇ ਉਹ ਵੀ ਉਸ ਸਰਵਉੱਚਤਾ ਨੂੰ ਸਮਰਪਿਤ ਹੋ ਕੇ ਨਾ ਖੜਨ, ਫਿਰ ਕੌਮ ਦੇ ਪੱਲੇ ਕੀ ਰਹਿ ਜਾਊਗਾ? ਕੌਮ ਦਾ ਸਤਿਕਾਰ ਦੂਜੀਆਂ ਕੌਮਾਂ 'ਚ, ਦੇਸ਼ਾਂ ਵਿਦੇਸ਼ਾਂ 'ਚ ਕਿੰਨਾ ਘਟੂਗਾ? ਇਸ ਭਾਵਨਾ ਨੂੰ ਮੁੱਖ ਰੱਖ ਕੇ ਅਸੀਂ ਤੁਰੇ ਹਾਂ। ਸਾਡਾ ਕੋਈ ਨਿੱਜੀ ਸਵਾਰਥ ਨਹੀਂ, ਇਸ ਗੱਲ ਦਾ ਵੀ ਤੁਹਾਨੂੰ ਵਚਨ ਦਿੰਦੇ ਹਾਂ। ਕੋਈ ਪੰਥ ਪ੍ਰਵਾਨਿਤ ਆਗੂ ਕੌਮ ਦੀ ਅਗਵਾਈ ਕਰੇ, ਜੋ ਕੌਮ ਦੇ ਏਜੰਡੇ ਤੇ ਚੱਲੇ, ਜੋ ਕੌਮ ਦਾ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰੇ। ਸਾਡਾ ਅੱਜ ਸਿੱਖ ਕੌਮ ਦਾ ਔਰ ਪੰਜਾਬੀਆਂ ਦਾ ਕੋਈ ਨੁਮਾਇੰਦਾ ਜਮਾਤ ਨਹੀਂ ਰਹੀ, ਇਹ ਗੱਲ ਕਹਿਣ ਤੋਂ ਸਾਨੂੰ ਕੋਈ ਗੁਰੇਜ਼ ਨਹੀਂ। ਸਿੱਖ ਕੌਮ ਸਿਰਫ ਇੱਕ ਵੋਟ ਬੈਂਕ ਬਣ ਕੇ ਰਹਿ ਗਈ। ਨਵੇਂ ਨਵੇਂ ਤਜਰਬੇ ਅਸੀਂ ਕਰੀ ਜਾਂਦੇ ਹਾਂ, ਕਦੇ ਝਾੜੂ ਨੂੰ ਵੋਟਾਂ ਪਾ ਲੀਆਂ, ਕਾਂਗਰਸ ਨੂੰ ਪਾ ਲੀਆਂ, ਵਿੱਚ ਮਾੜੇ ਮੋਟੇ ਕਿਤੇ ਬੀਜੇਪੀ ਵੱਲ ਨੂੰ ਵੀ ਹੋਲੇ, ਪਰੰਤੂ ਸਭ ਤਜਰਬੇ ਸਾਡੇ ਫੇਲ ਹੋਏ। ਸਾਡੀ ਜਮਾਤ ਸੀ ਜਿਹਨੇ ਸਾਡੀ ਰਾਖੀ ਕਰਨੀ ਸੀ, ਉਹ ਵੀ ਸੱਤਾ ਦੇ ਚੱਕਰਾਂ 'ਚ ਉਲਝ ਕੇ ਕੌਮ ਦੀ ਔਰ ਪੰਥ ਦੀ, ਪੰਜਾਬ ਦਾ। ਅਸੀਂ ਇੱਕ ਬਹੁਤ ਛੋਟੀ ਘੱਟ ਗਿਣਤੀ ਆ, ਸਾਡੇ ਬਹੁਤ ਮਸਲੇ ਲਟਕੇ ਨੇ, ਇਹਨਾਂ ਸਾਰੇ ਮਸਲਿਆਂ ਦਾ ਸਾਡਿਆਂ ਦਾ ਕੋਈ ਹੱਲ ਕਰ ਸਕੇ। ਅੱਜ ਵੀਰੋ ਹੋ ਕੀ ਰਿਹਾ, ਵੱਡੇ ਵੱਡੇ ਸਰਮਾਏਦਾਰ ਲੋਕ ਸਾਡੀ ਇਸ ਪੰਥਕ ਜਮਾਤ ਤੇ ਕਾਬਜ ਹੋ ਗਏ। I T wing ਬਣਾਏ ਨੇ, ਦੋ ਦੋ ਚਾਰ ਚਾਰ ਸੌ ਬੰਦਾ ਰੱਖਿਆ। ਇਹ ਵੀ ਨਹੀਂ ਦੇਖਦੇ ਕਿ ਕੋਈ ਬੰਦਾ ਕਿਸ ਸਮਾਗਮ ਤੇ ਬੋਲ ਰਿਹਾ। ਥੱਲੇ ਪੱਕੇ ਬੰਦੇ ਰੱਖੇ ਨੇ, ਕਮੈਂਟ ਕਰੀ ਜਾਂਦੇ ਨੇ, ਬਦਨਾਮ ਕਰਨ ਤੇ ਲੱਗੇ ਹੋਏ ਨੇ। ਇਸ ਹਾਲਾਤ ਚੋਂ ਤੁਸੀਂ ਕੌਮ ਨੂੰ ਦੁਬਿਧਾ ਚੋਂ ਕੱਢਣ ਦੀ ਬਜਾਏ, ਆਪਦੀਆਂ ਗਲਤੀਆਂ ਦਾ ਅਹਿਸਾਸ ਕਰਨ ਦੀ ਬਜਾਏ, ਤੁਸੀਂ ਸਹੀ ਰਸਤੇ ਤੇ ਆਉਣ ਦੀ ਬਜਾਏ ਕੌਮ ਨੂੰ ਜਿਹੜੇ ਚੰਗੇ ਰਸਤੇ ਤੇ ਤੋਰਨ ਦਾ ਯਤਨ ਕਰਦੇ ਨੇ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦਾ ਯਤਨ ਹੋ ਰਿਹਾ। ਕੋਈ ਗੱਲ ਨਹੀਂ ਕਿਸੇ ਕਮੇਟੀ ਮੈਂਬਰ ਦੇ ਖਿਲਾਫ ਕਹਿਣ ਨੂੰ ਇਹਨਾਂ ਨੂੰ। ਹੁਣ ਇੱਕ ਨਵਾਂ ਸ਼ੋਸ਼ਾ ਤੋਰਿਆ ਵੀ ਜੀ ਇਹ ਬੀਜੇਪੀ ਦੇ ਏਜੰਟ ਨੇ। ਮੈਨੂੰ ਇੱਕ ਗੱਲ ਦੱਸੋ ਵੀਰੋ, ਇਹਨਾਂ ਬੰਦਿਆਂ ਚੋਂ ਕਿਸੇ ਚੋਂ ਤੁਹਾਨੂੰ ਬੀਜੇਪੀ ਦਾ ਕੋਈ ਪਿਛੋਕੜ ਜਾਂ ਬੀਜੇਪੀ ਦੀ ਕੋਈ ਗੱਲ ਨਜ਼ਰ ਆਉਂਦੀ ਆ? ਤੁਸੀਂ ਸਾਂਝ ਵੀ ਉਹਨਾਂ ਨਾਲ ਰੱਖੀ, ਤੁਹਾਡੇ ਰਾਹੀਂ ਰਹੀ, ਔਰ ਤੁਸੀਂ ਦੋਸ਼ ਉਹਨਾਂ ਲੋਕਾਂ ਤੇ ਲਾ ਰਹੇ ਹੋ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਤੁਰੇ ਨੇ। ਸੋ ਤੁਹਾਨੂੰ ਇਹ ਵੀ ਬੇਨਤੀ ਕਰਦੇ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਕੀ ਉਹ ਸਾਂਝ ਜਿਹੜੀ ਤੁਸੀਂ ਇੰਨਾ ਲੰਮਾ ਸਮਾਂ ਰੱਖੀ, ਕੀ ਉਹਦੇ 'ਚ ਕੋਈ ਪੰਥਕ ਏਜੰਡਾ, ਕੋਈ ਪੰਜਾਬ ਦੇ ਹੱਕਾਂ ਦੀ ਰਾਖੀ ਆਪਾਂ ਕਰਵਾਉਣ ਵਿੱਚ ਕਾਮਯਾਬ ਹੋਏ?
ਪੰਜਾਬ ਰੋਜ਼ ਨਿਘਾਰ ਵੱਲ ਜਾ ਰਿਹਾ ਹੈ। ਰਾਜਸਥਾਨੀ ਪੰਜਾਬੀ ਬੋਲਦੇ ਇਲਾਕੇ ਦਾ ਅਸੀਂ ਕੀ ਲੈਣੇ ਸੀ? ਭਾਖੜਾ ਬਿਆਸ ਮੈਨੇਜਮੈਂਟ ਬੋਰਡ 'ਚ ਇੱਕ ਮੈਂਬਰ ਸੀ ਸਾਡਾ, ਉਹ ਵੀ ਕੱਢਤਾ ਉਹਨਾਂ ਨੇ। ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਸੀ, ਉਹ ਵੀ ਸਾਡੀ ਉਹ ਕਰਤੀ, ਜਵਾਬ ਦਿੱਤਾ। ਝੂਠੇ ਐਨ ਐਸ ਏ ਲਾਏ ਨੌਜਵਾਨਾਂ ਤੇ, ਡਿਬਰੂਗੜ੍ਹ ਵਰਗੀਆਂ ਜੇਲ੍ਹਾਂ 'ਚ ਸਿੱਟੇ ਹੋਏ ਨੇ। ਇਹ ਸਾਰਾ ਆਮ ਆਦਮੀ ਪਾਰਟੀ ਅਤੇ ਬੀਜੇਪੀ ਰਲ ਕੇ ਕਰ ਰਹੀ ਹੈ। ਕੀ ਕੌਮ ਨੂੰ ਇਸ ਚੀਜ਼ ਦੀ ਸਮਝ ਨਹੀਂ ਆਪਾਂ ਨੂੰ? ਇਸ ਕਰਕੇ ਵੀਰੋ, ਤੁਹਾਨੂੰ ਆਪ ਦੀ ਜਮਾਤ ਖੜੀ ਕਰਨ ਦੀ ਲੋੜ ਹੈ ਅੱਜ। ਜੇ ਤੁਸੀਂ ਆਪ ਦੀ ਜਮਾਤ ਨਾ ਨਾ ਖੜੀ ਕਰ ਸਕੇ ਤੇ ਆਉਣ ਵਾਲਾ ਭਵਿੱਖ ਆ ਜਿਹੜਾ, ਜੇ ਕੱਲਾ ਵੋਟ ਬੈਂਕ ਬਣ ਕੇ ਤੁਸੀਂ ਤੁਰੇ ਰਹੇ, ਕਦੇ ਇਹਨੂੰ ਪਾਤੀਆਂ ਕਦੇ ਉਹਨੂੰ ਪਾਤੀਆਂ, ਤਜਰਬੇ ਕਰੀ ਗਏ, ਤਾਂ ਤੁਹਾਡੀ ਕਿਸੇ ਨੇ ਪੈਰਵਾਈ ਨਹੀਂ ਕਰਨੀ ਸਿਆਸੀ ਤੌਰ ਤੇ। ਇਸ ਗੱਲ ਤੋਂ ਅੱਜ ਕੌਮ ਨੂੰ ਸੁਚੇਤ ਹੋਣ ਦੀ ਔਰ ਚੇਤਨ ਹੋਣ ਦੀ ਲੋੜ ਹੈ। ਮੈਂ ਤੁਹਾਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਵਿਅਕਤੀ ਦੀ ਪਾਰਟੀ ਨਹੀਂ ਹੈ, ਇਹ ਕੌਮ ਦੀ ਜਮਾਤ ਹੈ ਜਿਹੜੀ ਕੌਮ ਨੇ ਕੁਰਬਾਨੀਆਂ ਔਰ ਸ਼ਹਾਦਤਾਂ ਤੋਂ ਬਾਅਦ ਖੜੀ ਕਰੀ ਹੈ। ਇਹਦੀ ਮਾਲਕੀ ਕੌਮ ਦੀ ਹੋਣੀ ਚਾਹੀਦੀ ਹੈ, ਇਹਦੇ ਵੱਖਰੇ ਰੂਪ ਹੋਣੇ ਚਾਹੀਦੇ ਨੇ। ਇਸ ਦਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਅਲੱਗਾ ਹੋਣਾ ਚਾਹੀਦਾ, ਇਹਦਾ ਮੁੱਖ ਮੰਤਰੀ ਦਾ ਅਹੁਦੇਦਾਰ ਅਲੱਗਾ ਹੋਣਾ ਚਾਹੀਦਾ, ਅਲੱਗਾ ਪਾਰਲੀਮੈਂਟਰੀ ਬੋਰਡ ਹੋਣਾ ਚਾਹੀਦਾ, ਇੱਕ ਪਰਿਵਾਰ ਇੱਕ ਟਿਕਟ ਹੋਣੀ ਚਾਹੀਦੀ ਹੈ ਤਾਂ ਕਿ ਵਰਕਰਾਂ ਦਾ ਸਤਿਕਾਰ ਹੋ ਸਕੇ। ਔਰ ਉਹ ਚਿਹਰੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਪਲੇਟਫਾਰਮ ਤੋਂ ਚੋਣ ਲੜਨ, ਉਹਨਾਂ ਤੇ ਕੌਮ ਮਾਣ ਕਰ ਸਕੇ। ਉਹ ਚੋਰ, ਉਚੱਕੇ, ਠੱਗ, ਕਾਰੋਬਾਰ ਕਰਨ ਵਾਲੇ ਜਾਂ ਗਲਤ ਕੰਮ ਦੇ ਕੰਮਾਂ ਸ਼ਾਮਲ ਹੋਣ ਵਾਲੇ ਲੋਕ ਨਹੀਂ ਹੋਣੇ ਚਾਹੀਦੇ। ਉਹ ਕੁਰਬਾਨੀ, ਤਿਆਗ ਔਰ ਸੇਵਾ ਦੀ ਭਾਵਨਾ ਵਾਲੇ ਲੋਕ ਹੋਣੇ ਚਾਹੀਦੇ ਨੇ। ਇਹ ਸਾਡੇ 'ਚ ਗਿਰਾਵਟ ਆਈ ਪਿਛਲੇ ਸਮੇਂ ਦੌਰਾਨ, ਇਸ ਗਿਰਾਵਟ ਦਾ ਸਦਕਾ ਕਿ ਲੋਕ ਇਹ ਮਹਿਸੂਸ ਕਰਨ ਲੱਗੇ ਕਿ ਅਕਾਲੀਆਂ ਤੇ ਕਾਂਗਰਸੀਆਂ 'ਚ ਕੋਈ ਫਰਕ ਨਜ਼ਰ ਨਹੀਂ ਆਉਂਦਾ। ਲੋਕ ਇਹ ਸੋਚਣ ਲੱਗੇ ਕਿ ਜਿਸ ਤਰ੍ਹਾਂ ਦੀ ਕਾਂਗਰਸ ਦੀ ਜਮਾਤ ਹੋ ਗਈ, ਉਹੋ ਜਿਹੇ ਅਕਾਲੀ ਹੋ ਗਏ, ਤਾਂ ਲੋਕ ਸਾਤੋਂ ਪਿੱਛੇ ਹਟੇ ਨੇ। ਸੰਗਤ ਦਾ ਕਸੂਰ ਨਹੀਂ ਹੈ ਕੋਈ, ਸਾਡੀ ਲੀਡਰਸ਼ਿਪ ਬਦਨਾਮ ਹੋ ਗਈ। ਇਸ ਕਰਕੇ ਵੀਰੋ, ਪੰਥ ਪ੍ਰਸਤ ਲੀਡਰਸ਼ਿਪ ਆਪਾਂ ਪ੍ਰਮੋਟ ਕਰਨ ਲਈ ਇਹ ਲੜਾਈ ਸ਼ੁਰੂ ਕੀਤੀ ਹੈ। ਇਹ ਲੜਾਈ ਬਹੁਤ ਵੱਡੀ ਹੈ, ਇਹ ਕੋਈ ਸੌਖਾ ਕੰਮ ਨਹੀਂ ਹੈ। ਇਹ ਬਹੁਤ ਵੱਡੀਆਂ ਸਰਮਾਏਦਾਰ ਤਾਕਤਾਂ, ਬੜੇ ਸਥਾਪਿਤ ਲੋਕਾਂ ਤੋਂ ਪਾਰਟੀ ਨੂੰ ਬਚਾ ਕੇ ਕੌਮ ਨੂੰ ਸਮਰਪਿਤ ਕਰਨਾ, ਕੌਮ ਨੂੰ ਪਾਰਟੀ ਦੇਣੀ ਹੈ ਜਿਹੜੀ ਕੌਮ ਦੀ ਅਗਵਾਈ ਕਰ ਸਕੇ, ਉਹਦੇ ਲਈ ਸਾਰਿਆਂ ਦੇ ਇਹਨਾਂ ਲੋਕਾਂ ਦੀ ਕੁਰਬਾਨੀ ਔਰ ਤਿਆਗ ਵੀ ਲੋਕ ਮੰਗਣਗੇ ਜਿਹੜੇ ਸਟੇਜ ਤੇ ਸੁਸ਼ੋਭਿਤ ਆ। ਔਰ ਅਸੀਂ ਹਰ ਚੀਜ਼ ਲਈ, ਹਰ ਗੱਲ ਲਈ ਤਿਆਰ ਆ। ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ। ਸੋ ਸੰਗਤ ਆਈ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਆ। ਦੂਸਰਾ, ਮੈਂ ਤੁਹਾਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਦੋ ਚੀਜ਼ਾਂ ਹੁੰਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਸੀ ਜਿਹੜੀ, ਉਹ ਲੋਕਾਂ ਨੂੰ ਔਰ ਪੰਥ ਨੂੰ ਸਮਰਪਿਤ ਰਹੀ ਸੀ ਹਮੇਸ਼ਾ, ਜਿਹੜੀ ਪੁਰਾਣੀ ਸਾਡੀ ਲੀਡਰਸ਼ਿਪ ਹੁੰਦੀ ਸੀ। ਅਸੀਂ ਨਾ।